ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਜੀ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਣਕ ਵਾਲੇ ਖੇਤ ਵਿੱਚ ਮੂੰਗੀ ਦੀ ਬਿਜਾਈ ਕਰੀ ਹੋਈ ਆਪਣੀ ਆਪ ਦੇ ਖੇਤ। ਤੇ ਚੈਨਲ ਫੋਲੋ ਕਰ ਲਓ, ਜੇ ਗੱਲ 'ਚ ਕੋਈ ਦਮ ਲੱਗਿਆ ਤਾਂ ਵੀਡੀਓ ਸ਼ੇਅਰ ਵੀ ਕਰ ਦਿਓ। ਤੇ ਪੱਕਣ ਤੱਕ ਤੁਹਾਨੂੰ ਸਾਰੀ ਡਿਟੇਲ ਦੇਵਾਂਗੇ ਇਹਦੀ ਯਾਰ, ਵੀ ਕੀ ਖਰਚਾ ਕਰਿਆ ਅਸੀਂ, ਸਾਰਾ ਕੁਝ ਦੱਸਾਂਗੇ। ਤੇ ਅੱਜ ਤੱਕ ਇਹ ਅਸੀਂ 7 ਮਈ ਨੂੰ ਬੀਜੀ ਆ, 7 ਮਈ 2025 ਨੂੰ, ਠੀਕ ਆ। ਤੇ ਅੱਜ ਤੱਕ ਮੈਂ ਤੁਹਾਨੂੰ ਦੱਸੂ ਵੀ ਇਹਦੇ ਤੇ ਅਸੀਂ ਕਿਹੜੀ ਕਿਹੜੀ ਸਪਰੇਅ ਕਰੀ ਆ, ਕਿੰਨਾ ਖਰਚਾ ਕਰਿਆ ਟੋਟਲ ਅੱਜ ਤੱਕ। ਅੱਜ ਹੋ ਗਈ ਆਪਣੀ 16 17 ਵੀ 10 10 12 ਦਿਨਾਂ ਦੀ ਹੋ ਗਈ ਲਗਭਗ, ਕਿੰਨੀ ਗਰੋਥ ਕਰੀ ਆ, ਸਾਰਾ ਕੁਝ ਤੁਹਾਨੂੰ ਦਿਖਾਊਂਗਾ। ਤੇ ਪੱਕਣ ਤੱਕ ਟੋਟਲ ਵੀਡੀਓ ਆਉਣਗੀਆਂ ਲਗਾਤਾਰ, ਚੈਨਲ ਫੋਲੋ ਜ਼ਰੂਰ ਕਰਕੇ ਰੱਖ ਲਿਓ। ਤੇ ਸਾਰਾ ਝਾੜ ਤੱਕ ਤੁਹਾਨੂੰ ਦੱਸਾਂਗੇ ਵੀ ਕੁਛ ਪੱਲੇ ਪੈਂਦਾ ਕਿ ਨਹੀਂ ਪੈਂਦਾ, ਕਿ ਖਰਚਾ ਮੂਹਰੇ ਲੰਘਦਾ ਕਿ ਕੋਈ ਬਚਦਾ ਕਿ ਨਹੀਂ ਬਚਦਾ ਯਾਰ, ਤੁਹਾਡੇ ਸਾਹਮਣੇ ਕਰਾਂਗੇ A to Z। ਤੇ ਵੀਡੀਓ ਚੰਗੀ ਲੱਗੀ, ਚੈਨਲ ਫੋਲੋ ਜ਼ਰੂਰ ਕਰਕੇ ਰੱਖ ਲਿਓ। ਫੇਸਬੁੱਕ ਤੇ ਨਾਮ ਭੁਪਿੰਦਰ ਕੜਾਈਲਾ ਦੇ ਨਾਂ ਤੇ, ਤੇ YouTube ਤੇ Bhupinder mann ਦੇ ਨਾਂ ਤੇ। ਬਾਈ ਇਹ 7 ਤਰੀਕ ਦੀ ਬੀਜੀ ਹੋਈ ਆਪਣੀ ਮੂੰਗੀ ਆ। ਇਹ 'ਚ ਆਪਾਂ ਬੀਜ ਪਾਇਆ ਗਾ 18-19 ਕਿਲੋ, 18-19 ਕਿਲੋ ਕਿੱਲੇ ਦਾ ਲਗਭਗ ਆਪਾਂ ਬੀਜ ਪਾਤਾ। ਤੇ 20 ਕਿਲੋ ਦੇ ਲਗਭਗ ਹੀ ਪੈ ਗਿਆ ਸੀਗਾ। ਤੇ 19 ਕਿਲੋ ਅਸੀਂ ਐਂ ਕਹਿੰਦੇ ਆ ਕਿ ਵੀ ਚੱਲ ਕਿਲੋ 2 ਕਿਲੋ ਘੱਟ ਵੀ ਹਰਾ ਹੁੰਦਾ ਹੁੰਦਾ ਵਾਹਣ 'ਚ, ਸਾਰਾ ਬੀਜ ਹਰਾ ਨਹੀਂ ਹੁੰਦਾ ਹੁੰਦਾ। ਤੇ ਤੁਹਾਨੂੰ ਮੈਂ ਇਹਦੀ ਗਰੋਥ ਚੈੱਕ ਕਰਾਉਣਾਗਾ। 7 ਮਈ 2025 ਦੀ ਬੀਜੀ ਹੋਈ ਆ ਤੇ ਅੱਜ 19 ਤਰੀਕ ਹੋ ਗਈ। ਤੇ ਤੁਸੀਂ ਐਂ ਲਾ ਲਓ ਵੀ ਪੰਜ ਪੰਜ ਪੱਤੇ ਲਗਭਗ ਮੂੰਗੀ ਹੋ ਗਈ ਹਨਾ। ਤੇ ਬੀਜ ਬਾਈ ਇਹ ਬਾਂਸੀ ਗੋਲਡ ਆ, ਆਪਾਂ ਮੁੱਲ ਨਹੀਂ ਲਿਆ ਕੇ ਬੀਜਿਆ। ਇਹ ਪਿਛਲੇ ਸਾਲ ਮੇਰੀ ਭੂਆ ਦੇ ਮੁੰਡੇ ਦਾ ਬੀਜ ਲਾਇਆ ਬਾਂਸੀ ਗੋਲਡ, ਆਲੂ ਵਾਲੀ ਮੱਕੀ ਮੂੰਗੀ, ਤੇ ਮੈਂ ਉਹ ਤੋਂ ਲੈ ਲਿਆ ਸੀ ਮੁੱਲ, 70 ਰੁਪਏ ਕਿਲੋ ਉਹਦੀ ਵਿਕੀ ਸੀ। 70 ਰੁਪਏ ਦੇ ਕਿਲੋ ਦੇ ਹਿਸਾਬ ਨਾਲ ਹੀ ਮੈਂ ਉਹ ਤੋਂ ਬੀਜ ਲੈ ਕੇ ਰੱਖ ਲਿਆ ਸੀ। ਤੇ ਲਾਉਣੀ ਸਾਰੇ ਵਾਹਣ 'ਚ ਸੀ, ਪਰ ਚੱਕਰ ਕੀ ਪੈ ਗਿਆ ਕਿ ਤੂੜੀ ਦਾ ਚੱਕਰ ਪੈ ਗਿਆ ਬਈ ਤੂੜੀ ਨੂੰ ਨਾ ਕੋਈ ਪੁੱਛਣ ਕਰਕੇ ਆਪਾਂ ਤੂੜੀ ਬਣਾਈ ਨਹੀਂ। ਤੂੜੀ ਵੀ ਉਹੀ ਕਹਿਤਾ ਸੀ ਵੀ ਜਿਹਨੇ ਲੋੜ ਆ ਆਪਦਾ ਟਾਂਗਰ ਤੂੜੀ ਬਣਾ ਕੇ ਲੈ ਜਾਓ, ਤੇ ਵੀ ਉਹ ਲੋਕਾਂ ਨੇ ਲੇਟ ਕਰਤੀ, ਵੀ ਫਿਰ ਸਾਡਾ ਵੀ ਪਲਾਨ ਕੈਂਸਲ ਹੋ ਗਿਆ ਵੀ ਹੁਣ ਲਾਉਂਦੇ ਨਹੀਂ, ਬਾਹਲੀ ਲੇਟ ਵਗ ਗਈ ਸੀਗੀ। ਤੇ ਉਹਦਾ ਉਦੋਂ ਬਾਅਦ 'ਚ ਅਸੀਂ ਇਹ ਸਾਡਾ ਕਿੱਲਾ, ਇੱਕ ਕਿੱਲਾ ਹੈਗਾ, ਇੱਕ ਕਿੱਲਾ ਹੋਰ ਬੀਜਿਆ ਹੋਇਆ ਹੈਗਾ, ਤੇ ਉਹਦੇ ਵਿੱਚ ਨਵਾਂ ਤਜਰਬਾ ਕਰਿਆ ਗਾ, ਉਹਦੇ ਬਾਰੇ ਵੀ ਤੁਹਾਨੂੰ ਮੈਂ ਦੱਸੂੰਗਾ ਵੀ ਕੀ ਤਜਰਬਾ ਕਰਿਆ ਗਾ, ਇਹੀ ਵੀਡੀਓ 'ਚ ਦੱਸ ਦੂੰਗਾ। ਤੇ ਇਹ ਤੁਸੀਂ ਦੇਖ ਲਓ ਵੀ ਲਗਭਗ ਤੇ 5 ਤੋਂ 7 ਪੱਤੇ ਹੋ ਚੱਲੀ ਯਾਰ, ਪੰਜ ਪੰਜ ਪੱਤੇ ਤਾਂ ਲਗਭਗ ਸਾਰੀ ਹੋ ਚੱਲੀ ਹਨਾ। ਇਹਦੇ ਉੱਤੇ ਅੱਜ ਹਜੇ ਤੱਕ ਅਸੀਂ ਕੋਈ ਸੁੰਡੀ ਵਾਲੀ ਸਪਰੇਅ ਨਹੀਂ ਕਰੀ ਇੱਕ ਵੀ, ਤੇ ਨਾ ਹੀ ਕੋਈ ਗਰੋਥ ਵਾਲੀ ਕਰੀ ਆ। ਇਹਦੇ ਵਿੱਚ ਅਸੀਂ 20 ਕਿਲੋ DAP ਤੇ 20 ਕਿਲੋ ਮੂੰਗੀ, 40 ਕਿਲੋ ਲਾ ਕੇ ਇੱਕ ਕਿੱਲਾ ਇਹ ਬੀਜਿਆ ਗਾ, ਤੇ 40 ਕਿਲੋ ਨਾਲ ਹੀ ਇੱਕ ਕਿੱਲਾ ਉਧਰ ਅਸੀਂ ਜਮ੍ਹਾਂ ਸੁੱਕੇ 'ਚ ਬਿਜਾਈ ਕਰਤੀ ਸੀ, ਮੀਂਹ ਪੈ ਗਿਆ, ਗਿੱਲ ਬਣ ਗਈ ਸੀ ਤੇ ਉਹ ਕਰੰਡ ਹੋ ਗਈ ਮੂੰਗੀ। ਪਰ ਕਰੰਡ ਹੋਣ ਦਾ ਕਰਕੇ ਤੇ ਖਰ ਉਹ 12-13 ਕਿਲੋ ਤਾਂ ਹਰੀ ਹੋ ਗਈ ਕਿੱਲੇ ਦੀ, ਵੀ ਘੱਟ ਹਰੀ ਹੋਈ ਆ, ਵੀ ਉਹਦੀ ਮੈਂ ਤੁਹਾਨੂੰ ਵੀਡੀਓ ਅਲੱਗ ਤੋਂ ਪਾ ਕੇ ਦੱਸੂੰਗਾ ਵੀ ਕੀ ਕੁਛ ਬਣਿਆ ਉਹਦਾ। ਤੇ ਇਹ ਪੂਰੀ ਸੋਹਣੀ ਮੂੰਗੀ ਹਰੀ ਹੋਈ ਆ ਯਾਰ। ਤੇ ਕੋਈ ਹਜੇ ਤੱਕ ਅਸੀਂ ਬੀਜ ਸਾਡਾ ਘਰ ਦਾ ਸੀ 20 ਕਿਲੋ, ਉਹ ਪਾਤਾ, ਜ਼ੀਰੋ ਡਰਿੱਲ ਨਾਲ ਬੀਜਤੀ। ਆਹ ਤੁਹਾਡੇ ਸਾਹਮਣੇ ਕਰਚੇ ਮਜੂਕਰੀ ਪਏ ਹੈਗੇ, ਕੋਈ ਕੱਖ ਨਹੀਂ ਹਰਾ ਹੋਇਆ ਵਿੱਚ ਜੇ, ਕੋਈ ਸਪਰੇਅ ਨਹੀਂ ਕਰੀ ਕੱਖਾਂ ਵਾਲੀ, ਕੁਛ ਨਹੀਂ ਕਰਿਆ। ਜਿਹੜੀ ਕੋਈ ਸਪਰੇਅ ਕਰਾਂਗੇ, ਕੁਛ ਕਰਾਂਗੇ, ਤੁਹਾਡੇ ਸਾਹਮਣੇ ਤੁਹਾਨੂੰ ਵੀਡੀਓ ਪਾ ਕੇ ਦੱਸਿਆ ਕਰਾਂਗੇ ਉੱਦੇ। ਤੇ ਪੰਜ ਪੰਜ ਪੱਤੇ ਲਗਭਗ ਸਾਰੀ ਹੋ ਗਈ, 5 ਤੋਂ 7 ਵੀ ਹੋਣ ਲੱਗ ਗਈ ਵਿੱਚ ਵਿੱਚ।
ਤੇ ਤੁਹਾਨੂੰ ਇਹ ਦੱਸਾਂਗੇ ਵੀ ਕੈ ਦਿਨਾਂ ਤੇ ਜਾ ਕੇ ਇਹ ਫਲ ਚੱਕਦੀ ਆ, ਕਿੰਨਾ ਇਹ ਝਾੜ ਦਿੰਦੀ ਆ ਤੇ ਕੀ ਆਪਾਂ ਨੂੰ ਖਰਚਾ ਕਰਕੇ ਕੁਝ ਬਚਦਾ, ਇਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਵੀ ਜੇ ਹੁਣ ਆਪਾਂ ਕਰ ਕਰਾ ਕੇ ਖਰਚਾ ਵੀ ਆਪਾਂ ਇਹ ਤਿਆਰ ਕਰ ਲਈ ਹਨਾ, ਤਿਆਰ ਕਰਕੇ ਤੇ ਮੁੜ ਕੇ ਜੇ ਕੁਝ ਨਾ ਬਚਿਆ ਬਈ ਫਿਰ ਆਪਣਾ ਮੱਥਾ ਮਾਰੇ ਦਾ ਵੀ ਕੀ ਫਾਇਦਾ ਨਾ। ਦੋ ਛੱਲੜ ਬਚਣੇ ਵੀ ਚਾਹੀਦੇ ਆ, ਘੱਟੋ ਘੱਟ 20 ਤੋਂ 30 ਹਜ਼ਾਰ ਰੁਪਇਆ ਕਿੱਲਾ ਬਚੇ ਵੀ ਫੇਰ ਹੀ ਫਾਇਦਾ ਗਾ। ਤੇ ਇਹਦੇ ਵਿੱਚ ਸਾਰਾ A to Z ਵੱਢਣ ਤੱਕ ਤੁਹਾਨੂੰ ਖਰਚਾ ਦੱਸ ਦੂੰ ਮੈਂ। ਹਜੇ ਤੱਕ ਸਾਡਾ ਤੁਸੀਂ ਐ ਲਾ ਲਓ ਵੀ ਜ਼ੀਰੋ ਡਰਿਲ ਤੇ 2 ਲੀਟਰ, 1.5 ਲੀਟਰ ਟਰੈਕਟਰ ਨੇ ਤੇਲ ਖਾਧਾ ਗਾ ਤੇ ਆਹ ਅਸੀਂ 20 ਕਿਲੋ ਬੀਜ ਪਾਇਆ ਗਾ 70 ਰੁਪਈਆਂ ਦੇ ਹਿਸਾਬ ਨਾਲ, 700, 1400 ਦਾ ਬੀਜ ਪਿਆ ਸਾਡਾ। ਤੇ ਹਾਂ, 700, 1400 ਦਾ ਬੀਜ ਪਿਆ ਸਾਡਾ ਇੱਕ ਕਿੱਲੇ 'ਚ ਤੇ 20 ਕਿਲੋ DAP ਪਿਆ ਗਾ, ਉਹ ਤੁਸੀਂ ਆਪ ਹਿਸਾਬ ਲਾ ਲਓ 1300 ਦਾ ਗੱਟਾ ਗਾ। ਤੇ ਵੀ ਇੰਨਾ ਕੁ ਅਸੀਂ ਹਜੇ ਤੱਕ ਇਹ 'ਤੇ ਖਰਚਾ ਕਰਿਆ ਗਾ। ਤੇ ਇਹ ਸੁੰਡੀ ਵਾਲੀ ਸਪਰੇਅ ਹਜੇ ਤੱਕ ਕੋਈ ਨਹੀਂ ਕਰੀ, ਨਾ ਹੀ ਹਜੇ ਕੋਈ ਅਟੈਕ ਆ। ਤੇ ਤੁਸੀਂ ਆਪ ਦੇਖ ਲਓ, ਜਮਾ ਤੁਹਾਡੇ ਕੋਲੇ ਕੈਮਰਾ ਕਰਕੇ ਦਿਖਾਤਾ। ਤੇ ਹੁਣ ਇਹਦੇ ਉੱਤੇ ਅਸੀਂ ਜਿਹੜੀ ਵੀ ਕੋਈ ਸਪਰੇਅ ਕਰਾਂਗੇ, ਉਸ ਨੂੰ ਜ਼ਰੂਰ ਦੱਸਾਂਗੇ ਗਰੋਥ ਵਾਲੀ ਵੀ। ਇੱਕ ਸਪਰੇਅ ਹੁਣ ਮੇਰਾ ਕਰਨ ਦਾ ਇਰਾਦਾ ਇਹਦੇ ਤੇ ਯੂਰੀਆ ਤੇ DAP ਘੋਲ ਕੇ ਮੱਕੀ ਤੇ ਛਿੜਕਾਂਗੇ, ਉਹਦੇ ਵਿੱਚ ਬਚਦਾ ਪਾਣੀ ਇਹਦੇ ਉੱਤੇ ਲੰਘਾ ਦਿਆਂਗੇ। ਤੇ ਕੋਈ ਅਟੈਕ ਨਹੀਂ ਆਇਆ, ਕੋਈ ਲਾਈ ਦੀ ਦਵਾਈ ਨਹੀਂ ਲਾ ਕੇ ਬੀਜੀ, ਕੁਛ ਨਹੀਂ ਆ, ਡੱਕਾ ਨਹੀਂ ਕਰਿਆ ਇਹਦੇ ਨਾਲ। ਤੇ ਆਪਾਂ ਸਾਰਾ ਤੁਹਾਨੂੰ ਦੱਸਾਂਗੇ। ਹੁਣ ਅਟੈਕ ਵੀ ਮੈਂ ਕਹਿੰਦਾ ਵੀ ਤੁਹਾਨੂੰ ਆਇਆ ਵੀ ਸੀ ਮਾੜਾ ਮੋਟਾ, ਵੀ 15 ਤਰੀਕ ਤੋਂ ਬਾਅਦ ਅਟੈਕ ਖਤਮ ਹੋ ਜਾਂਦਾ ਹੁੰਦਾ ਹੈਗਾ। ਆਹ ਦੇਖੋ, ਆਇਆ ਸੀ ਅਟੈਕ, ਅਟੈਕ ਆ ਕੇ ਕੇਰਾਂ ਸੁੰਡੀ ਦਾ ਖਤਮ ਹੋਇਆ ਹੋਇਆ ਹੈਗਾ। ਤੇ ਆਹ ਦੇਖੋ, ਤੇ ਹਜੇ ਤੱਕ ਪੂਰੀ ਸੋਹਣੀ ਖੜੀ ਆ। ਤੇ ਤੁਹਾਨੂੰ ਮੈਂ ਸਾਰੀ A to Z detail ਦੱਸੂੰਗਾ ਵੱਢਣ ਤੱਕ। ਚੈਨਲ ਫੋਲੋ ਜ਼ਰੂਰ ਕਰ ਲਿਓ, ਹੋਰ ਜਾਣਕਾਰੀ ਸਾਰੀਆਂ ਖੇਤੀਬਾੜੀ ਦੀਆਂ ਵੀਡੀਓ ਪਾਉਣੇ ਹੁੰਦੇ ਆਂਗੇ। ਧੰਨਵਾਦ ਬਾਈ ਸਾਰਿਆਂ ਦਾ।